ਸ਼੍ਰੀ ਕੀਰਤਪੁਰ ਸਾਹਿਬ ਪੁਲਿਸ ਨੇ ਸਰਸਾ ਨੰਗਲ ਫਾਰਮ ਹਾਊਸ 'ਚੋਂ ਮੋਟਰਾਂ ਅਤੇ ਹੋਰ ਸਮਾਨ ਚੋਰੀ ਕਰਨ ਵਾਲੇ ਚਾਰ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪੁਲਿਸ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਿਨ ਕਪੂਰ ਨੇ ਦੱਸਿਆ ਕਿ ਉਕਤ ਵਿਅਕਤੀਆਂ ਦੇ ਕੋਲੋਂ ਚੋਰੀ ਕੀਤੀਆਂ ਗਈਆਂ ਦੋ ਮੋਟਰਾਂ ਤੇ ਕੁਝ ਹੋਰ ਵੀ ਸਮਾਨ ਬਰਾਮਦ ਕੀਤਾ ਹੈ। ਉਨ੍ਹਾਂ ਦੱਸਿਆ ਕਿ ਚਾਰਾਂ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਨੇ ਉਕਤ ਵਿਅਕਤੀਆਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। PB prime Update ਲਈ ਗਗਨ ਭਮਰਾ ਦੀ ਰਿਪੋਰਟ।
ਜੀ, ਇੱਕ ਸਰਸਾ ਨੰਗਲ ਕੋਲ ਇੱਕ ਫਾਰਮ ਹਾਊਸ ਸੀਗਾ ਅਤੇ ਉਸ ਫਾਰਮ ਹਾਊਸ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਚੋਰੀ ਹੋਈ ਸੀ ਰਾਤ ਨੂੰ, ਜਿਹਦੇ ਵਿੱਚ ਕੁਛ ਟੂਟੀਆਂ ਅਤੇ ਸਮਰਸੀਬਲ ਮੋਟਰ ਅਤੇ ਉਹਨਾਂ ਦੀ ਜਿਹੜੀ ਇਲੈਕਟ੍ਰਿਕ ਵਾਇਰਸ ਹੈ, ਤਾਰਾਂ, ਉਹ ਚੋਰ ਚੋਰੀ ਕਰਕੇ ਲੈ ਗਏ ਸੀਗੇ ਅਤੇ ਉਹਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ ਅਤੇ ਪਹਿਲਾਂ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਤੋਂ ਤਾਰ ਅਤੇ ਸਮਰਸੀਬਲ ਮੋਟਰ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਦੋ ਹੋਰ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਦੀ ਪੁੱਛਗਿੱਛ 'ਤੇ ਅਤੇ ਟੋਟਲ ਚਾਰ ਐਕਿਊਜ਼ਡ ਅਰੈਸਟ ਕੀਤੇ ਗਏ ਹੈ, ਜਿਹਦੇ ਵਿੱਚ ਦੋ ਮੋਟਰਾਂ ਅਰੈਸਟ ਦੋ ਮੋਟਰਾਂ, ਸਮਰਸੀਬਲ ਮੋਟਰਾਂ ਬਰਾਮਦ ਹੋਈਆਂ ਅਤੇ ਟੂਟੀਆਂ ਹੋ ਗਈਆਂ ਅਤੇ ਬਿਜਲੀ ਤਾਰਾਂ ਇਹ ਬਰਾਮਦ ਹੋਈਆਂ। ਅਗਲੀ ਇਨਵੈਸਟੀਗੇਸ਼ਨ ਜਾਰੀ ਹੈਗੀ ਵੀ ਕਿਹਨੂੰ ਅੱਗੇ ਵੇਚਦੇ ਸੀਗੇ ਅਤੇ ਹੋਰ ਬੰਦੇ ਕਿਹੜੇ ਇਨਵੋਲਵਡ ਹੈਗੇ ਆ ਅੰਦਰ।
ਸਰ, ਇਹਨਾਂ ਨੂੰ ਅਦਾਲਤ ਵਿੱਚ ਵੀ ਪੇਸ਼ ਕੀਤਾ ਗਿਆ?
ਬਿਲਕੁਲ ਜੀ, ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਠੀਕ।